ਐਸ ਜਿਹਾ ਬੰਦਾ ਸੀ ਸੜਕ ਦੇ ਉੱਤੇ ਤੇ ਉਹਦੇ ਦੋਸਤ ਨੂੰ ਪੂਰਾ ਨਜ਼ਰ ਨਹੀਂ ਆਇਆ, ਲੇਕਿਨ ਜਿੰਨਾ ਵੀ ਨਜ਼ਰ ਆਇਆ, ਉਹਨੇ ਵੇਖਿਆ ਕਿ ਉਹ ਗੱਡੀ ਜਿੱਥੇ ਜਗ੍ਹਾ ਹੈ ਹੀ ਨਹੀਂ ਸੀ, ਉੱਥੇ ਸਮਗਰ ਦੀ ਮੋਟਰਸਾਈਕਲ ਦੇ ਨਾਲ ਖੱਬੇ ਪਾਸੇ ਉਹਨੂੰ ਸੱਜੇ ਵੱਲ ਧਕੇਲਦੀ ਪਈ ਸੀ। ਤੇ ਉਹਦੇ ਬਾਅਦ ਉਹਨੇ ਧੂਲ ਜਿਹੀ ਵੇਖੀ ਤੇ ਜਦੋਂ ਇਸ ਤੋਂ ਬਾਹਰ ਨਿਕਲ ਕੇ ਆਇਆ ਤੇ ਉਹਨੇ ਵੇਖਿਆ ਉਹ ਗੱਡੀ ਜਿਹੜੀ ਰੁਕੀ ਹੋਈ ਸੀ, ਅੱਗੇ ਜਾ ਕੇ ਉਹ ਮਾਰ ਕੇ ਭੱਜ ਗਈ ਉੱਥੋਂ।
ਪਿਛਲੀ 6 ਜੁਲਾਈ ਨੂੰ ਜਿਹੜਾ ਇੱਕ ਤੇਜ਼ ਰਫ਼ਤਾਰ ਕਾਰ ਨੇ ਜਿਹੜਾ ਕੈਨੇਡਾ ਦੇ ਪੰਜਾਬੀ ਮੂਲ ਦੇ ਨੌਜਵਾਨ ਨੂੰ, ਜਿਹੜਾ ਇੱਕ ਬਾਈਕ 'ਤੇ ਜਾ ਰਿਹਾ ਸੀ, ਉਹਨੂੰ ਜਿਹੜਾ ਹਿੱਟ ਕਰਤਾ ਅਤੇ ਜਿਸ ਨਾਲ ਉਸਦੀ ਮੌਕੇ 'ਤੇ ਹੀ ਜਿਹੜੀ ਮੌਤ ਦੀ ਖਬਰ ਆ ਰਹੀ ਹੈ। ਅਤੇ ਸਾਡੇ ਨਾਲ ਪਰਿਵਾਰ ਮੌਜੂਦ ਹੈ ਅਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੇਟੇ ਜਿਹੜਾ ਕੋਈ ਇੱਕ ਵਧੀਆ ਪੋਸਟ 'ਤੇ ਕੈਨੇਡਾ ਦੇ ਵਿੱਚ ਮੁਕਾਮ 'ਤੇ ਪਹੁੰਚ ਚੁੱਕਾ ਸੀ ਅਤੇ ਜਿਹੜਾ ਇੱਕ ਤੇਜ਼ ਰਫ਼ਤਾਰ ਗੱਡੀ ਨੇ ਜਿਹੜੀ ਟੱਕਰ ਮਾਰ ਕੇ ਹੱਸਦਾ ਖੇਡਦਾ ਪਰਿਵਾਰ ਜਿਹੜਾ ਉਸ ਨੂੰ ਜਿਹੜਾ ਇਹਨੇ ਨੁਕਸਾਨ ਪਹੁੰਚਾਇਆ। ਗੱਲਬਾਤ ਕਰਦੇ ਹਾਂ ਉਹਨਾਂ ਦੇ ਫਾਦਰ। ਸਰ, ਕੀ ਘਟਨਾ ਹੋਈ ਸੀ ਜਿਹੜੇ 6 ਤਰੀਕ ਨੂੰ, ਸਾਰੇ ਦੱਸਿਓ।
ਸਮਗਰ 6 ਤਰੀਕ ਨੂੰ ਸੰਡੇ ਸ਼ਾਮੀ ਇੱਥੋਂ ਘਰੋਂ ਨਿਕਲਿਆ ਤੇ ਕਹਿੰਦਾ ਮੈਂ ਆਪਣੇ ਦੋਸਤ ਦੇ ਨਾਲ ਬਾਈਕ ਤੇ ਦੋ ਚੱਕਰ ਲਾ ਕੇ ਆਊਂਗਾ। ਤੇ ਉਹ ਦੋਵੇਂ 814 ਐਗਜ਼ਿਟ ਲੈ ਕੇ ਹਾਈਵੇ 401 ਤੋਂ ਕਾਉਂਟੀ 2 ਰੋਡ ਤੇ ਆਰਾਮ ਨਾਲ ਗੱਡੀ ਚਲਾਉਂਦੇ ਸੀ ਆਪਣੀ। ਤੇ ਥੋੜ੍ਹੀ ਦੇਰ ਨੂੰ ਸਮਗਰ ਅੱਗੇ ਸੀ, ਉਹਦਾ ਦੋਸਤ ਉਹਦੇ ਪਿੱਛੇ ਸੀ ਆਪਣੀ ਗੱਡੀ 'ਤੇ। ਤੇ ਉਹਦੇ ਦੋਸਤ ਨੇ ਉਹਨੂੰ ਦੱਸਿਆ ਕਿ ਬਈ ਇੱਕ ਕਾਲੀ ਗੱਡੀ ਬਹੁਤ ਤੇਜ਼ੀ ਨਾਲ ਉਹਨੂੰ ਪਾਸ ਕਰਕੇ ਗਈ ਹੈ ਰੋਂਗ ਸਾਈਡ ਤੋਂ, ਤੇ ਜ਼ਰਾ ਧਿਆਨ ਰੱਖੀਂ। ਅੱਗੇ ਐਸ ਜਿਹਾ ਬੰਦਾ ਸੀ ਸੜਕ ਦੇ ਉੱਤੇ ਤੇ ਉਹਦੇ ਦੋਸਤ ਨੂੰ ਪੂਰਾ ਨਜ਼ਰ ਨਹੀਂ ਆਇਆ, ਲੇਕਿਨ ਜਿੰਨਾ ਵੀ ਨਜ਼ਰ ਆਇਆ, ਉਹਨੇ ਵੇਖਿਆ ਕਿ ਉਹ ਗੱਡੀ ਜਿੱਥੇ ਜਗ੍ਹਾ ਹੈ ਹੀ ਨਹੀਂ ਸੀ, ਉੱਥੇ ਸਮਗਰ ਦੀ ਮੋਟਰਸਾਈਕਲ ਦੇ ਨਾਲ ਖੱਬੇ ਪਾਸੇ ਉਹਨੂੰ ਸੱਜੇ ਵੱਲ ਧਕੇਲਦੀ ਪਈ ਸੀ। ਤੇ ਉਹਦੇ ਬਾਅਦ ਉਹਨੇ ਧੂਲ ਜਿਹੀ ਵੇਖੀ ਤੇ ਜਦੋਂ ਇਸ ਤੋਂ ਬਾਹਰ ਨਿਕਲ ਕੇ ਆਇਆ ਤੇ ਉਹਨੇ ਵੇਖਿਆ ਉਹ ਗੱਡੀ ਜਿਹੜੀ ਰੁਕੀ ਹੋਈ ਸੀ, ਅੱਗੇ ਜਾ ਕੇ ਉਹ ਮਾਰ ਕੇ ਭੱਜ ਗਈ ਉੱਥੋਂ, ਖਲੋਤੀ ਨਹੀਂ ਉੱਥੇ। ਤੇ ਉਹਨੇ ਜਾ ਕੇ ਲੱਭਣ ਦੀ ਕੋਸ਼ਿਸ਼ ਕੀਤੀ ਤੇ ਥੋੜ੍ਹੀ ਦੇਰ ਨੂੰ ਉਹਨੂੰ ਸਮਗਰ ਲੱਭ ਗਿਆ, ਬਾਈਕ ਵੀ ਲੱਭ ਗਈ ਜਿਹੜੀ ਡਿੱਗੀ ਹੋਈ ਸੀ ਸੱਜੇ ਬੰਨੇ ਦੀ ਖਾਈ ਜਿਹੀ ਥੋੜ੍ਹੀ ਦੇ ਅੰਦਰ, ਘਾਹ ਦੇ ਅੰਦਰ। ਹੋਰ ਵੀ ਪਿੱਛੋਂ ਲੋਕ ਆ ਕੇ ਰੁਕੇ, ਗੱਡੀਆਂ ਰੋਕੀਆਂ ਉਹਨਾਂ ਨੇ ਐਕਸੀਡੈਂਟ ਵੇਖ ਕੇ, ਤੇ ਉਹਨਾਂ ਸਾਰਿਆਂ ਨੇ ਦੱਸਿਆ ਕਿ ਉਹ ਕਾਲੀ ਹੋਂਡਾ ਸਿਵਿਕ ਜਾਂ ਹੋਂਡਾ ਐਕੋਰਡ ਗੱਡੀ ਸੀ, ਜਿਹੜੀ ਉਹਨਾਂ ਗੱਡੀਆਂ ਨੂੰ ਵੀ ਟੱਪ ਕੇ ਬੜੀ ਗੰਦੀ ਤਰੀਕੇ ਨਾਲ ਬਹੁਤ ਬਹੁਤ ਤੇਜ਼ੀ ਨਾਲ ਆਈ ਸੀ।
ਤੇ ਉਹ ਕਿਹੜਾ ਬੰਦਾ ਸੀ ਜਿਹੜਾ ਚਲਾਉਂਦਾ ਪਿਆ ਸੀ ਇਹੋ ਜਿਹੀ ਗੱਡੀ, ਜਿੱਥੇ 60 ਦੀ ਸਪੀਡ ਹੈ ਉੱਥੇ 150 ਕਿਲੋਮੀਟਰ ਦੀ ਸਪੀਡ 'ਤੇ ਜਿਹੜੀ ਗੱਡੀ ਨੇ ਮੇਰੇ ਬੇਟੇ ਦੀ ਮੋਟਰਸਾਈਕਲ ਨੂੰ ਮਾਰ ਕੇ ਤੇ ਉਹਦਾ ਕਤਲ ਕਰਤਾ। ਤੇ ਪੁਲਿਸ ਵੀ ਉਹਨੂੰ ਲੱਭਦੀ ਹੈ। ਤੇ ਅਸੀਂ ਸਾਰੇ ਕਮਿਊਨਿਟੀ ਨੂੰ ਹੱਥ ਜੋੜ ਕੇ ਬੇਨਤੀ ਕਰਨੇ ਆ ਕਿ ਕੋਈ ਵੀ ਲੈਨਕਾਸਟਰ ਦੇ ਲਾਗੇ ਜਿਹੜੀ ਇਹ ਜਗ੍ਹਾ ਹੈਗੀ ਹੈ, ਲੈਨਕਾਸਟਰ ਤੇ ਕੌਰਨਵਾਲ ਦੇ ਵਿੱਚ, ਜਿਹਨੂੰ ਕਾਉਂਟੀ 2 ਰੋਡ ਕਹਿੰਦੇ ਆ, ਤੇ ਸ਼ਾਮੀ 6 ਤਰੀਕ ਜੁਲਾਈ 2025 ਐਤਵਾਰ ਨੂੰ ਸ਼ਾਮੀ 8:30 ਤੋਂ ਲੈ ਕੇ ਤੇ 9 ਵਜੇ ਦੇ ਵਿੱਚ ਕਿਸੇ ਕੋਲ ਵੀ ਕੋਈ ਵੀਡੀਓ ਫੁਟੇਜ ਹੋਏ ਤੇ ਸਾਡੀ ਮਦਦ ਕਰੋ, ਤਾਂ ਕਿ ਉਹ ਡਰਾਈਵਰ ਜਿਹੜਾ ਕਾਲੀ ਗੱਡੀ ਵਾਲਾ ਹੈ, ਜਿਹੜੀ ਕਾਲੀ ਗੱਡੀ ਲੋਕਾਂ ਨੂੰ ਹੋਂਡਾ ਸਿਵਿਕ ਜਾਂ ਹੋਂਡਾ ਐਕੋਰਡ ਲੱਗਦੀ ਹੈ, ਉਹਨੂੰ ਫੜਿਆ ਜਾਏ ਤੇ ਉਹ ਆ ਕੇ ਦੱਸੇ ਕਿ ਉਹਨੇ ਕੀ ਕੀਤਾ ਤੇ ਉਹਨੂੰ ਸਜ਼ਾ ਮਿਲੇ। ਮੇਰਾ ਬੱਚਾ ਜਿਹੜਾ ਦੇਸ਼ ਦੀ ਸੇਵਾ ਕਰਨ ਡਿਆ ਸੀ, CBSA ਅਫਸਰ ਸੀ, ਤੇ ਉਹਨੂੰ ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਅਸੀਂ ਸਾਰੇ ਮਿਲ ਕੇ ਤੇ ਉਹਨੂੰ ਫੜਨ ਦੀ ਕੋਸ਼ਿਸ਼ ਕਰੀਏ।
ਤੇ ਸਰ, ਕਿੰਨੇ ਵਜੇ ਦਾ ਟਾਈਮ?
ਸ਼ਾਮੀ 6 ਤਰੀਕ ਨੂੰ ਸ਼ਾਮੀ ਕਰੀਬ 8:30, 8:40 ਤੇ ਐਕਸੀਡੈਂਟ ਹੋਇਆ। ਤੇ ਅਸੀਂ ਇਹੀ ਬੇਨਤੀ ਕਰਨੇ ਆ ਕਿ 10 ਮਿੰਟ ਪਹਿਲੇ ਦੀ ਕੋਈ ਵੀਡੀਓ ਕਿਸੇ ਦੇ ਕੋਲ ਹੋਏ, ਕਿਸੇ ਦੀ ਕੈਮ ਫੁਟੇਜ ਹੋਏ, ਡੈਸ਼ ਕੈਮ ਦੀ ਫੁਟੇਜ, ਕਿਸੇ ਦੇ ਘਰ ਦਾ ਕੋਈ ਡੋਰਬੈਲ ਕੈਮਰਾ ਹੋਏ ਜਾਂ ਕਿਸੇ ਫੈਕਟਰੀ, ਕਿਸੇ ਰੈਸਟੋਰੈਂਟ ਦਾ ਕੈਮਰਾ ਹੋਏ ਜਿਹੜਾ ਕਾਉਂਟੀ 2 ਸੜਕ ਵੱਲ ਮੂੰਹ ਕਰਦਾ ਹੋਏ, ਤੇ 8:30 ਤੋਂ ਲੈ ਕੇ 9 ਵਜੇ ਦੇ ਵਿੱਚ ਸ਼ਾਮੀ ਉਹਦੀ ਵੀਡੀਓ ਕੋਈ ਫੁਟੇਜ ਮਿਲ ਜਾਏਗੀ ਤੇ ਉਹਦੇ ਅੰਦਰ ਸਾਨੂੰ ਗੱਡੀ ਦੇ ਨੰਬਰ ਦਾ ਪਤਾ ਲੱਗ ਸਕਦਾ। ਇਹ ਹੱਸਦਾ ਖੇਡਦਾ ਪਰਿਵਾਰ ਉਜਾੜ ਗਿਆ ਉਹ ਬੰਦਾ ਗੱਡੀ ਵਾਲਾ, ਜਿਹੜਾ ਪਤਾ ਨਹੀਂ ਕਿਹੜੇ ਨਸ਼ੇ 'ਚ ਚਲਾਉਂਦਾ ਸੀ। ਤੇ ਸਾਡੀ ਬੇਨਤੀ ਸਵੀਕਾਰ ਕਰੇ ਪੂਰੀ ਕਮਿਊਨਿਟੀ ਤੇ ਸਾਡੀ ਮਦਦ ਕਰੇ, ਤੇ ਕਮਿਊਨਿਟੀ ਦੀ ਵੀ ਮਦਦ ਹੋਏਗੀ ਇਹਦੇ ਅੰਦਰ ਤੇ ਪੂਰੇ ਦੇਸ਼ ਦੀ ਮਦਦ ਹੋਏਗੀ, ਜਿਹਦੇ ਨਾਲ ਇਹੋ ਜਿਹਾ ਕੋਈ ਡਰਾਈਵਰ ਕਿਸੇ ਹੋਰ ਜਾਨ ਨੂੰ ਨਾ ਲੈ ਸਕੇ, ਕਿਸੇ ਹੋਰ ਬੱਚੇ ਨੂੰ ਨਾ ਖੋ ਸਕੇ ਕਮਿਊਨਿਟੀ ਤੋਂ। ਇਹੋ ਜਿਹਾ ਬੱਚਾ ਜਿਹੜਾ ਦੇਸ਼ ਵਾਸਤੇ ਹੋਰ ਕੰਮ ਕਰਨਾ ਚਾਹੁੰਦਾ ਸੀ ਤੇ ਵੱਡੇ ਵੱਡੇ ਕੰਮ ਕਰਨਾ ਚਾਹੁੰਦਾ ਸੀ ਦੇਸ਼ ਵਾਸਤੇ ਤੇ ਸਮਾਜ ਵਾਸਤੇ। ਤੇ ਸਾਡੀ ਇਹੀ ਬੇਨਤੀ ਹੈ।